ਭੂਆ ਜੀ, ਕਿਹੜੀ ਸੱਚਾਈ ਪਤਾ ਲੱਗੀ ਤੁਹਾਨੂੰ?
ਸੱਚਾਈ ਮੈਨੂੰ ਇਹ ਪਤਾ ਲੱਗੀ ਆ, ਤੇਰਾ ਭਰਾ ਤਾਂ ਦਿਹਾੜੀਆਂ ਕਰਦਾ ਵਾ।
ਤੇ ਲੈ ਭੂਆ ਜੀ, ਫੇਰ ਇਹ ਚ ਮਾੜਾ ਵੀ ਕੀ ਆ? ਮੇਰੇ ਭਰਾ ਨੂੰ ਤੇ 36 ਨੌਕਰੀਆਂ ਦੇ ਆਫਰ ਆਉਂਦੇ ਸੀ, ਉਹ ਤੇ ਅਸੀਂ ਆਪ ਹੀ ਨਹੀਂ ਕਰਨ ਦਿੱਤੀ। ਉਹਨੂੰ ਇਹੀ ਵੀ ਮੈਂ ਕੈਨੇਡਾ ਹੀ ਜਾਣਾ ਵਾ।
ਅੱਛਾ।
ਤੁਹਾਨੂੰ ਵੀ ਤੇ ਪਤਾ ਹੀ ਹੈ ਭੂਆ ਜੀ, ਬਾਹਰ ਕੰਮ ਕਰਨਾ ਕਿੰਨਾ ਔਖਾ ਵਾ। ਹੁਣ ਜੇ ਇੱਥੇ ਕੰਮ ਕਰੇਗਾ ਤੇ ਪੱਕ ਤੇ ਜਾਏਗਾ ਨਾ। ਇਦਾਂ ਜੇ ਇੱਥੇ ਦਫ਼ਤਰੀ ਨੌਕਰੀਆਂ ਕਰਦਾ ਰਿਹਾ ਏਸੀਆਂ 'ਚ ਬਹਿ ਬਹਿ ਕੇ, ਤੇ ਬਾਹਰ ਇਹਨੇ ਕੰਮ ਕਿੱਦਾਂ ਕਰਨਾ ਵਾ? ਇਸ ਕਰਕੇ ਇਹਨੂੰ ਇੱਥੇ ਹੀ ਕਿਹਾ ਵਾ ਕਿ ਚੰਗੀ ਤਰ੍ਹਾਂ ਇੱਥੋਂ ਹੀ ਪੱਕਾ ਹੋ ਕੇ ਜਾ। ਤੁਹਾਨੂੰ ਪਤਾ ਫਿਰ ਜਦੋਂ ਮਾਂ ਪਿਓ ਮੁੰਡੇ ਬਾਹਰ ਭੇਜ ਦਿੰਦੇ ਆ, ਇੰਨਾ ਇੰਨਾ ਪੈਸਾ ਲਾ ਕੇ ਵੀ ਘੱਲਦੇ ਨੇ, ਤੇ ਉਹ ਫਿਰ ਪੰਜਾਬ ਨੂੰ ਦੌੜੇ ਆਉਂਦੇ ਨੇ, ਉਹਨਾਂ ਕੋਲ ਉੱਥੇ ਕੰਮ ਹੀ ਨਹੀਂ ਹੁੰਦਾ। ਆਹ ਕਾਰਨ ਆ ਉਹਦਾ ਇੱਥੇ ਦਿਹਾੜੀਆਂ ਲਾਉਣ ਦਾ।
ਅੱਛਾ।
ਮੇਰੇ ਭਰਾ ਦਾ ਦਿਮਾਗ ਪਤਾ ਭੂਆ ਜੀ ਕਿੰਨਾ ਵਾ? ਉਹਨੂੰ ਤੇ ਕਿੱਡੀਆਂ ਕਿੱਡੀਆਂ ਵੱਡੀਆਂ ਨੌਕਰੀਆਂ ਦੇ ਆਫਰ ਆਉਂਦੇ ਸੀ, ਅਸੀਂ ਆਪ ਹੀ ਨਹੀਂ ਉਹਨੂੰ ਕਰਨ ਦਿੱਤੀ ਵੀ ਚੱਲ ਜੇ ਬਾਹਰ ਜਾਏਗਾ ਤੇ ਉੱਥੇ ਟਿਕ ਕੇ ਮਿਹਨਤ ਤੇ ਕਰ ਲੇਗਾ। ਇਸੇ ਕਰਕੇ ਤੈਨੂੰ ਮੈਂ ਮਿਸਤਰੀਆਂ ਮਗਰ ਭੇਜਦੀ ਹਾਂ। ਭੂਆ ਜੀ, 15-15 ਇੱਟਾਂ ਤੇ ਉਹ ਇਕੱਲਾ ਹੀ ਚੁੱਕ ਲੈਂਦਾ ਏ।
ਅੱਛਾ, ਠੀਕ ਆ।
ਮੈਂ ਤੁਹਾਡੇ ਨਾਲ ਕੋਈ ਝੂਠ ਨਹੀਂ ਬੋਲਿਆ। ਤੁਸੀਂ ਬੇਫਿਕਰ ਹੋ ਕੇ ਨਾ ਕੈਨੇਡਾ ਵਾਲੀ ਕੁੜੀ ਨਾਲ ਗੱਲ ਕਰੋ ਤੇ ਛੇਤੀ ਤੋਂ ਛੇਤੀ ਉਹਨੂੰ ਇੱਧਰ ਇੰਡੀਆ ਬੁਲਾਓ।
ਚਲ ਕੋਈ ਨਹੀਂ, ਮੈਂ ਬੁਲਾਉਣੀ ਆ, ਕਰਦੀ ਉਹਨੂੰ ਫੋਨ।
ਹਾਂ, ਤੁਸੀਂ ਬੇਫਿਕਰੇ ਹੋ ਜਾਓ।
ਠੀਕ ਆ।
ਹੈਲੋ।
ਹੈਲੋ, ਹਾਂ ਧੀਏ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ?
ਠੀਕ ਠਾਕ?
ਹਾਂਜੀ ਹਾਂਜੀ, ਸਭ ਵਧੀਆ, ਤੁਸੀਂ ਸੁਣਾਓ?
ਹਾਂ, ਸਾਡਾ ਵੀ ਠੀਕ ਆ।
ਅੱਛਾ ਆਂਟੀ, ਫਿਰ ਕੀਤੀ ਕੋਈ ਗੱਲ?
ਗੱਲ ਮੁੰਡਾ ਤਾਂ ਨਹੀਂ ਕੋਈ ਲੱਭਾ ਮੈਨੂੰ। ਤੇ ਉਹ ਨਾ ਮੇਰੀ ਭਾਬੀ ਦੇ ਨੂੰਹ ਦਾ ਭਰਾ ਵਾ।
ਹਾਂਜੀ। ਅੱਛਾ।
ਤੇ ਉਹ ਮੁੰਡਾ ਵੇਖਣ ਪਾਖਣ ਨੂੰ ਵੀ ਸਹੀ ਆ।
ਅੱਛਾ।
ਤੇ ਪੜ੍ਹਿਆ ਲਿਖਿਆ ਵੀ ਆ।
ਹਾਂਜੀ।
ਤੇ ਮੈਂ ਤੇ ਕਹਿਣ ਡਈ ਵੀ ਤੂੰ ਇੱਕ ਵਾਰੀ ਆ ਕੇ ਤੇ ਝਾਤੀ ਮਾਰ ਲੈਂਦੀ ਆ ਨਾ, ਜੇ ਤੈਨੂੰ ਪਸੰਦ ਆਉਂਦਾ ਤੇ।
ਚਲੋ ਫਿਰ ਦੇਖ ਲੈਂਦੀ ਹਾਂ ਮੈਂ, ਪਰ ਤੁਹਾਨੂੰ ਪਤਾ ਹੀ ਆ ਮੇਰੀਆਂ ਡਿਮਾਂਡਸ ਕੀ ਹੈਗੀਆਂ। ਤੁਸੀਂ ਕੀਤੀ ਉਹਨਾਂ ਨਾਲ ਗੱਲ?
ਹਾਂ ਧੀਏ, ਉਹ ਤੇ ਮੈਨੂੰ ਪਤਾ ਹੀ ਆ ਤੇਰੀਆਂ ਡਿਮਾਂਡਾਂ ਕੀ ਆ। ਮੈਂ ਸਾਰੀ ਗੱਲਬਾਤ ਉਹਨਾਂ ਨਾਲ ਕੀਤੀ ਆ। ਤੇ ਇੱਕ ਵਾਰੀ ਤੂੰ ਆ ਕੇ ਨਾ ਤੇ ਆਪ ਵੇਖ ਲੈ, ਜੇ ਤੈਨੂੰ ਪਸੰਦ ਆਉਂਦਾ ਵਾ ਤੇ।
ਅੱਛਾ। ਚਲੋ ਠੀਕ ਆ, ਫਿਰ ਮੈਂ ਕੋਸ਼ਿਸ਼ ਕਰਦੀ ਹਾਂ ਅਗਲੇ ਹਫਤੇ ਦੀ ਟਿਕਟ ਕਰਵਾ ਲੈਂਦੀ ਹਾਂ ਤੇ ਆ ਜਾਂਦੀ ਹਾਂ।
ਹਾਂ, ਜਿੰਨੀ ਜਲਦੀ ਹੋ ਸਕਦਾ ਨਾ ਆ ਜਾ।
ਚਲੋ ਠੀਕ ਹੈ ਆਂਟੀ ਜੀ।
ਹਾਂ, ਚੱਲ ਠੀਕ ਆ ਫਿਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਗੱਲ ਭਾਬੀ ਜੀ, ਮੈਂ ਚੰਗੀ ਨਹੀਂ ਲੱਗਣ ਦੀ?
ਨਹੀਂ, ਚੰਗੇ ਦੀ ਤੂੰ ਗੱਲ ਛੱਡ, ਪਹਿਲਾਂ ਮੈਨੂੰ ਦੱਸ ਆ ਕੀ ਹੁਲੀਆ ਬਣਾਇਆ ਈ? ਅੱਜ ਤੈਨੂੰ ਕਿੱਥੋਂ ਸ਼ੌਂਕ ਚੜ ਗਿਆ ਇਹ ਜੀਨ ਜੂਨ ਪਾਉਣ ਦਾ? 3 ਸਾਲ ਮੇਰੇ ਵਿਆਹ ਨੂੰ ਹੋ ਗਏ ਆ, ਅੱਗੇ ਤੂੰ ਕਦੇ ਪਾਈ ਨਹੀਂ ਆ ਜੀਨ ਜੂਨ ਜੀ।
ਭਾਬੀ ਜੀ, ਫਿਰ ਕੀ ਹੋ ਗਿਆ ਜੇ ਮੈਂ ਜੀਨ ਪਾ ਲਈ ਤੇ? ਨਾਲੇ ਕਈ ਕੰਮ ਇਹੋ ਜਿਹੇ ਹੁੰਦੇ ਜਿਹੜੇ ਅਸੀਂ ਪਹਿਲੀ ਵਾਰੀ ਕਰਦੇ ਆ।
ਨਹੀਂ, ਪਹਿਲਾਂ ਤੂੰ ਮੈਨੂੰ ਇਹ ਦੱਸ ਵੀ ਤੂੰ ਪਾਈ ਕਿਉਂ ਆ? ਤੈਨੂੰ ਕਿੱਥੋਂ ਸ਼ੌਂਕ ਚੜ ਗਿਆ ਜੀਨ ਪਾਉਣ ਦਾ?
ਉਹ ਮੈਂ ਤੁਹਾਨੂੰ ਬਾਅਦ ਚ ਦੱਸੂੰਗੀ, ਪਹਿਲੇ ਤੁਸੀਂ ਮੈਨੂੰ ਇਹ ਦੱਸੋ, ਮੈਂ ਸੋਹਣੀ ਲੱਗਣ ਦੀ ਆ ਨਾ?
ਸੋਹਣੀ ਹੈ ਨਾ ਡਰੈਸ ਮੇਰੀ?
ਨਹੀਂ, ਤੂੰ ਬਾਅਦ ਚੋਂ ਕੀ ਦੱਸਣਾ ਵਾ, ਤੂੰ ਮੈਨੂੰ ਹੁਣੇ ਹੀ ਦੱਸ, ਇੱਧਰ ਆ। ਹਾਂ ਦੱਸ ਸੰਦੀਪ, ਹੁਣ ਤੈਨੂੰ ਕਿੱਥੋਂ ਸ਼ੌਂਕ ਚੜ ਗਿਆ ਪਾਉਣ ਦਾ?
ਭਾਬੀ ਜੀ, ਤੁਹਾਡੇ ਭਰਾ ਨੇ ਕੈਨੇਡਾ ਵਾਲੀ ਕੁੜੀ ਨਾਲ ਵਿਆਹ ਕਰਨਾ ਨਾ, ਤੇ ਕੈਨੇਡਾ ਵਾਲੀਆਂ ਤੇ ਜੀਨਾਂ ਹੀ ਪਾਉਂਦੀਆਂ ਨੇ, ਤੇ ਮੈਂ ਸੋਚਣ ਡਈ ਕਿ ਮੈਂ ਵੀ ਕਿਉਂ ਨਾ ਜੀਨ ਪਾ ਲਾਂ ਤੇ ਤੁਹਾਡੇ ਭਰਾ ਨੂੰ ਪਸੰਦ ਆ ਜਾ, ਤਾਂ ਕਰਕੇ ਅੱਜ ਮੈਂ ਜੀਨ ਪਾ ਲਈ ਹੈ।
ਅੱਛਾ, ਤੂੰ ਇਸ ਕਰਕੇ ਇੰਨਾ ਟੋਰ ਕੱਢਿਆ ਏ। ਉਹ ਮੈਨੂੰ ਸਹੀ ਕਹਿੰਦਾ ਸੀ ਵੀ ਇਹ ਬੜਾ ਮੇਰੇ ਪਿੱਛੇ ਪਿੱਛੇ ਘੁੰਮਦੀ ਆ। ਉਹਨੇ ਨੀ ਤੇਰੇ ਨਾਲ ਵਿਆਹ ਵੀ ਕਰਾਉਣਾ। ਤੂੰ ਐਵੇਂ ਨਾ ਇੰਨਾ ਟੋਰ ਮਾਰ ਮਾਰ ਫਿਰੀ ਜਾ, ਉਹ ਵੱਖਰੇ ਸੁਪਨੇ ਸਜਾ ਕੇ ਬੈਠੀ ਐ।
ਤੁਸੀਂ ਭਾਵੇਂ ਸੂਟ ਪਾ ਲਓ ਤੇ ਭਾਵੇਂ ਪਾਓ ਜੀਨ, ਮੈਨੂੰ ਪਸੰਦ ਨਹੀਂ ਆਉਣਾ ਚੰਗਾ।
ਚਲੋ ਜੇ ਤੁਹਾਨੂੰ ਜੀਨ ਨਹੀਂ ਪਸੰਦ ਤਾਂ ਮੈਂ ਸੂਟ ਪਾ ਆਉਂਦੀ ਆ।
ਵੈਸੇ ਵੀ ਜੇ ਮੈਂ ਇੰਡੀਆ ਵਿੱਚ ਵਿਆਹ ਕਰਾਉਂਦਾ ਨਾ, ਤੇ ਮੈਂ ਕਦੀ ਵੀ ਨਹੀਂ ਜੀਨ ਪਾਉਣ ਦੇਣੀ ਆਪਣੀ ਘਰ ਵਾਲੀ ਨੂੰ। ਮੈਨੂੰ ਸੂਟ ਹੀ ਪਸੰਦ ਨੇ।
ਪਰ ਜੇ ਤੁਸੀਂ ਕੈਨੇਡਾ ਵਾਲੀ ਨਾਲ ਵਿਆਹ ਕਰਾਓਗੇ ਤਾਂ ਉਹਨੇ ਤਾਂ ਸੂਟ ਪਾਇਆ ਨਹੀਂ ਕਰਨਾ, ਉਹ ਤੇ ਜੀਨ ਹੀ ਪਾਇਆ ਕਰੇਗੀ।
ਮੇਰੇ ਨਾਲ ਇੰਨੇ ਸਵਾਲ ਸੂਲ ਕਰਨ ਦੀ ਜ਼ਰੂਰਤ ਨਹੀਂ ਹੈ ਚੰਗਾ। ਸਿਮੀ ਆ ਤੂੰ, ਇਹਨੂੰ ਕਰਦੀ ਰਹਿੰਦੇ ਜੋ ਕਰਦੀ ਆ। ਪਤਾ ਨਹੀਂ ਕਿਤੇ ਮੰਗ ਕੇ ਜੀਨ ਜੂਨ ਤੇ ਪਾਈ ਆ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਧੀਏ, ਕੀ ਹਾਲ ਆ?
ਬਸ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਹਾਂ, ਅਸੀਂ ਵੀ ਠੀਕ ਆ।
ਅੱਛਾ ਆਂਟੀ, ਮੈਂ ਨਾ ਇਸ ਲਈ ਕਾਲ ਕਰਦੀ ਪਈ ਸੀ ਕਿ ਮੈਂ ਅੱਜ ਮਾਰਨਿੰਗ ਇੰਡੀਆ ਆ ਗਈ ਸੀ।
ਅੱਛਾ।
ਤੇ ਮੈਂ ਚਾਹੁੰਦੀ ਸੀ ਕਿ ਮੈਂ ਸ਼ਾਇਦ ਈਵਨਿੰਗ ਤੱਕ ਮੁੰਡੇ ਨੂੰ ਮਿਲ ਲਵਾਂ।
ਚਲ ਠੀਕ ਠੀਕ ਆ, ਆ ਜੀ, ਕੋਈ ਗੱਲ ਨਹੀਂ।
ਠੀਕ ਆ, ਫਿਰ ਤੁਸੀਂ ਜਦੋਂ ਵੀ ਆਉਣਗੇ ਮੈਨੂੰ ਕਾਲ ਕਰ ਦੇਣਾ, ਮੈਂ ਆ ਜਾਵਾਂਗੀ।
ਠੀਕ ਠੀਕ ਆ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ। ਸਿੰਮੀ, ਉਹ ਕੈਨੇਡਾ ਵਾਲੀ ਕੁੜੀ ਦਾ ਫੋਨ ਆ ਗਿਆ ਈ ਤੇ ਉਹ ਕਹਿੰਦੀ ਮੈਂ ਇੰਡੀਆ ਆ ਗਈ ਆ ਤੇ ਸ਼ਾਮ ਤੱਕ ਸ਼ਾਇਦ ਤੁਹਾਡੇ ਕੋਲ ਵੀ ਆ ਜਾ।
ਅੱਛਾ ਅੱਛਾ, ਤੇ ਭੂਆ ਜੀ ਉਹ ਸਾਡੇ ਘਰ ਹੀ ਆਏਗੀ?
ਤੇ ਘਰੇ ਆ ਜਾਊਗੀ, ਬਾਹਰ ਵਾਲੇ ਨੂੰ ਨਹੀਂ ਕੋਈ ਰਿੰਦ ਵਿਚਾਰ ਹੁੰਦੀ। ਉਹ ਕਹਿੰਦੀ ਸਿੱਧੀ ਮੈਂ ਆ ਜਾਂਦੀ ਘਰੇ ਹੀ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ।
ਆਹੋ, ਤੇ ਤੂੰ ਤਿਆਰੀ ਰੱਖੀ ਚੰਗਾ।
ਕੋਈ ਨਹੀਂ, ਮੈਂ ਆਪਣੇ ਭਰਾ, ਹਾਂ ਹਾਂ, ਕੋਈ ਨਹੀਂ, ਮੇਰੀ ਤਿਆਰੀ ਹੈ। ਤੇ ਨਾਲੇ ਨਾ ਮੈਂ ਆਪਣੇ ਭਰਾ ਨੂੰ ਸਾਰਾ ਸਮਝਾ ਦਾਂਗੀ ਚੰਗੀ ਤਰ੍ਹਾਂ।
ਆਹੋ, ਕੀ ਪਤਾ ਗੱਲ ਬਣ ਹੀ ਜਾਵੇ।
ਹਾਂਜੀ ਹਾਂਜੀ, ਠੀਕ ਆ।
ਆਹੋ, ਚਲੋ ਠੀਕ ਆ।
ਚਲੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਉਹੀ ਕੈਨੇਡਾ ਵਾਲੇ?
ਹਾਂਜੀ ਹਾਂਜੀ।
ਅੱਛਾ ਅੱਛਾ, ਆਜੋ ਆਜੋ, ਅੰਦਰ ਆਜੋ, ਧੁੱਪ ਬੜੀ ਹੈ ਬਾਹਰ।
ਦੀਦੀ, ਕੀ ਗੱਲ ਹੋ ਗਈ? ਸੈਡ ਕਿਉਂ?
ਕੋਈ ਗੱਲ ਨਹੀਂ ਹੋਈ ਦੀਦੀ।
ਨਹੀਂ, ਦੱਸੋ ਕੀ ਗੱਲ ਹੈ, ਬੋਲੋ।
ਨਹੀਂ, ਕੋਈ ਗੱਲ ਨਹੀਂ, ਬਸ ਵੈਸੇ ਹੀ।
ਤੁਸੀਂ ਮੈਨੂੰ ਦੱਸ ਸਕਦੇ ਹੋ, ਮੈਂ ਤੁਹਾਡੀਆਂ ਭੈਣਾਂ ਵਰਗੀ ਹਾਂ। ਦੱਸੋ ਮੈਨੂੰ ਕੀ ਗੱਲ ਹੈ?
ਚਲੋ ਜੇ ਤੁਸੀਂ ਪੁੱਛਦੇ ਜੇ ਤਾਂ ਮੈਂ ਦੱਸ ਦਿੰਦੀ ਹਾਂ।
ਹੂੰ ਹੂੰ
ਮੈਂ ਨਾ ਅੱਜ ਤਜਿੰਦਰ ਵਾਸਤੇ ਸਪੈਸ਼ਲ ਜੀਨ ਪਾਈ ਸੀ ਕਿ ਉਹਨਾਂ ਨੂੰ ਸੋਹਣੀ ਲੱਗਾ।
ਹੂੰ ਓਕੇ, ਤਜਿੰਦਰ ਉਹੀ ਜਿਨ੍ਹਾਂ ਨਾਲ ਮੇਰੇ ਰਿਸ਼ਤੇ ਦੀ ਗੱਲ ਚੱਲ ਰਹੀ ਹੈ?
ਹਾਂਜੀ, ਉਹੀ।
Okay okay.
ਉਹ ਕਹਿੰਦੇ ਕਿ ਭਾਵੇਂ ਤੂੰ ਸੂਟ ਪਾ, ਭਾਵੇਂ ਤੂੰ ਜੀਨ ਪਾ, ਪਰ ਮੈਂ ਤੇਰੇ ਨਾਲ ਵਿਆਹ ਨਹੀਂ ਕਰਨਾ, ਤੂੰ ਪਸੰਦ ਨਹੀਂ ਮੈਨੂੰ।
ਹੂੰ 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 ਅੱਛਾ, ਇਹ ਗੱਲ ਆ। ਕੋਈ ਗੱਲ ਨਹੀਂ, ਮੈਂ ਸਾਰਾ ਕੁਝ ਸਹੀ ਕਰ ਦਾਂਗੀ, ਠੀਕ ਹੈ? ਟੈਨਸ਼ਨ ਨਹੀਂ ਲੈਣੀ, ਓਕੇ?
ਠੀਕ ਆ।
ਓਕੇ।
ਭੈਣ ਜੀ, ਤਜਿੰਦਰ ਤੇ ਉਹ ਕੈਨੇਡਾ ਵਾਲੀ ਕੁੜੀ ਨਹੀਂ ਲੱਭਣ ਡੇ, ਉਹ ਕਿੱਥੇ ਗਏ ਆ?
ਕਿਤੇ ਨਹੀਂ ਗਏ, ਉੱਪਰ ਗਏ ਛੱਤ ਤੇ। ਕੁੜੀ ਕਹਿਣ ਡਈ ਸੀ ਮੈਂ ਤਜਿੰਦਰ ਨਾਲ ਗੱਲਬਾਤ ਕਰਕੇ ਨਾ ਤੇ ਵੇਖ ਲਾਂ ਕਿ ਕਿੱਦਾਂ ਦਾ ਹਿਸਾਬ ਕਿਤਾਬ ਉਹਦਾ, ਤੇ ਇੱਕ ਦੂਜੇ ਨੂੰ ਸਮਝ ਲਈਏ, ਤਾਂ ਕਰਕੇ ਉੱਪਰ ਚਲ ਗਏ ਆ।
ਅੱਛਾ ਅੱਛਾ, ਚੱਲ ਚੰਗੀ ਗੱਲ ਆ। ਚੱਲ ਇਹ ਤੇ ਬੜੀ ਸੋਹਣੀ ਗੱਲ ਆ, ਗੱਲ ਕਰ ਲੈਣਗੇ ਆਪਸ ਵਿੱਚ।
ਆਹੋ, ਆਪਸ ਵਿੱਚ ਗੱਲ ਕਰਨ, ਜੇ ਉਹਨੂੰ ਪਸੰਦ ਆ ਗਿਆ ਤੇ ਕੀ ਪਤਾ ਗੱਲ ਬਣ ਹੀ ਜਾਏ।
ਅੱਛਾ ਅੱਛਾ।
ਹਾਂ।
ਵੈਸੇ ਤੁਹਾਨੂੰ punjab ਪਸੰਦ ਹੈ ਜਾਂ ਕੈਨੇਡਾ?
ਲੈ, ਇਹ ਕੋਈ ਪੁੱਛਣ ਵਾਲੀ ਗੱਲ ਆ? ਮੈਨੂੰ ਆਪਣਾ punjab ਹੀ ਪਸੰਦ ਆ। Punjab ਵਿੱਚ ਦੇਖੋ ਖੁੱਲੀ ਹਵਾ, ਘਰ ਦਾ ਸਾਰਾ ਖਾਣਾ ਪੀਣਾ, ਪੈਸਟੀਸਾਈਡ ਫ੍ਰੀ ਸਬਜ਼ੀਆਂ, ਆਪਣੇ ਲੋਕ ਆ। ਮੈਨੂੰ ਕੈਨੇਡਾ ਕਨੂਡਾ ਇੰਨਾ ਪਸੰਦ ਨਹੀਂ ਆ, ਮੈਨੂੰ ਤੇ ਆਪਣਾ punjab ਹੀ ਪਸੰਦ ਆ।
ਅੱਛਾ ਅੱਛਾ, ਫਿਰ ਤੁਸੀਂ ਮੇਰੇ ਨਾਲ ਮੈਰਿਜ ਵਾਸਤੇ ਕਿਉਂ ਹਾਂ ਕੀਤੀ ਜੇ ਤੁਹਾਨੂੰ ਕੈਨੇਡਾ ਪਸੰਦ ਹੀ ਨਹੀਂ ਆ? ਫਿਰ ਤੇ ਆਪਾਂ ਦੋਨਾਂ ਨੂੰ ਅੱਗੇ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ ਆ, ਐਂਡ ਮੇਰੇ ਇੰਡੀਆ ਆਉਣ ਦਾ ਵੀ ਮੈਨੂੰ ਕੋਈ ਫਾਇਦਾ ਹੀ ਨਹੀਂ ਹੋਇਆ। ਚਲੋ ਨੀਚੇ ਚੱਲਦੇ ਹਾਂ ਫਿਰ।
ਨਹੀਂ ਨਹੀਂ, ਰੁਕੋ ਰੁਕੋ। ਕੈਨੇਡਾ ਵੈਸੇ ਇੰਨਾ ਵੀ ਨਹੀਂ ਮਾੜਾ, ਚੰਗਾ ਮੁਲਕ ਆ। ਬਥੇਰੇ ਲੋਕਾਂ ਨੂੰ ਉਹਨੇ ਰੋਜ਼ਗਾਰ ਦਿੱਤਾ punjab ਦਿਆਂ ਨੂੰ। ਉਹ ਤੇ ਮੈਨੂੰ ਬਸ punjab ਜ਼ਿਆਦਾ ਪਸੰਦ ਆ। ਵੈਸੇ ਕੈਨੇਡਾ ਵੀ ਚੰਗਾ ਆ, ਇੰਨਾ ਮਾੜਾ ਨਹੀਂ ਆ।
ਠੀਕ। ਅੱਛਾ ਅੱਛਾ, ਜੇ ਤੁਹਾਨੂੰ punjab ਇੰਨਾ ਪਸੰਦ ਆ, ਫਿਰ ਤੁਸੀਂ ਮੈਰਿਜ ਤੋਂ ਬਾਅਦ ਮੇਰੇ ਨਾਲ ਕੈਨੇਡਾ ਚਲੇ ਜਾਓਗੇ?
ਮੇਰਾ ਮੂਡ ਤਾਂ ਨਹੀਂ ਹੈਗਾ ਵੈਸੇ ਕੈਨੇਡਾ ਜਾਣ ਦਾ, ਪਰ ਮੇਰੀ ਭੈਣ ਬੜੀ ਜਿੱਦ ਕਰਦੀ ਆ ਨਾ। ਉਹ ਚਾਹੁੰਦੀ ਆ ਕਿ ਮੇਰਾ ਭਰਾ ਇੱਕ ਵਾਰੀ ਕੈਨੇਡਾ ਜ਼ਰੂਰ ਜਾਵੇ। ਤੁਹਾਨੂੰ ਪਤਾ ਹੀ ਆ ਹੁਣ ਫਿਰ, ਇੱਕ ਚੰਗਾ ਭਰਾ ਹੋਣ ਦੇ ਨਾਤੇ ਆਪਣੀ ਭੈਣ ਨੂੰ ਨਾ ਥੋੜੀ ਕਰ ਸਕਦਾ ਮੈਂ।
ਪਰਿਵਾਰ ਦੀ ਖੁਸ਼ੀ।
ਬਸ ਤਾਂ ਹੀ ਫਿਰ ਮੈਂ ਕਹਿ ਤਾ ਕਿ ਚੱਲ ਭੈਣੇ, ਜਿੱਥੇ ਤੇਰਾ ਜੀ ਕਰਦਾ ਕਰਾ ਦੇ ਰਿਸ਼ਤਾ, ਤੇਰੇ ਕਰਕੇ ਮੈਂ ਕੈਨੇਡਾ ਵੀ ਚਲ ਜਾਊਂਗਾ।
ਓਕੇ ਓਕੇ, ਜੇ ਤੁਹਾਡੀ ਇਦਾਂ ਦੀ ਸੋਚ ਆ ਨਾ, ਫਿਰ ਤਾਂ ਤੁਹਾਡਾ ਲੱਕ ਬਹੁਤ ਵਧੀਆ ਆ।
ਮੇਰਾ ਲੱਕ? ਉਹ ਕਿੱਦਾਂ?
ਮੈਨੂੰ ਤੁਹਾਡੀਆਂ ਗੱਲਾਂ ਨਾ ਬਹੁਤ ਵਧੀਆ ਲੱਗੀਆਂ। ਐਕਚੁਅਲੀ ਮੈਂ ਵੀ ਆਂਟੀ ਨੂੰ ਇਸੇ ਲਈ ਕਿਹਾ ਸੀ ਕਿ ਪੰਜਾਬ ਦਾ ਮੁੰਡਾ ਲੱਭੋ, ਕਿਉਂਕਿ ਮੇਰੀ ਵੀ ਇਹੀ ਥਿੰਕਿੰਗ ਸੀ ਕਿ ਮੈਂ ਵੀ ਆਫਟਰ ਮੈਰਿਜ ਪੰਜਾਬ ਹੀ ਸੈਟਲ ਹੋ ਜਾਣਾ, ਮੈਂ ਕੈਨੇਡਾ ਵਾਪਸ ਨਹੀਂ ਜਾਣਾ।
ਕੈਨੇਡਾ ਵਾਪਸ ਨਹੀਂ ਜਾਣਾ? ਨਹੀਂ, ਕੋਈ ਗੱਲ ਨਹੀਂ, ਆਪਾਂ ਵਿਆਹ ਤੋਂ ਬਾਅਦ ਕਦੀ ਕਦੀ ਆ ਜਾਇਆ ਕਰਾਂਗੇ ਪੰਜਾਬ। ਕਦੀ ਕੈਨੇਡਾ, ਕਦੀ ਪੰਜਾਬ, ਕਦੀ ਕੈਨੇਡਾ, ਕਦੀ ਪੰਜਾਬ।
ਪਰ ਮੈਂ ਤੁਹਾਡੇ ਨਾਲ ਇੱਕ ਦੋ ਗੱਲਾਂ ਹੋਰ ਕਰਨੀਆਂ ਸੀ।
ਦੱਸੋ ਕਿਹੜੀਆਂ ਗੱਲਾਂ ਕਰਨੀਆਂ?
ਫਸਟ ਆਫ ਆਲ, ਮੇਰਾ ਬਾਹਰ ਅਫੇਅਰ ਵੀ ਹੈਗਾ ਕੈਨੇਡਾ 'ਚ।
ਚਲੋ ਕੋਈ ਗੱਲ ਨਹੀਂ, ਉਹ ਤੇ ਹੁਣ ਬਾਹਰ ਕੈਨੇਡਾ 'ਚ ਤੇ ਇਹ ਗੱਲਾਂ ਆਮ ਹੀ ਆ। ਆਪਣੇ ਪੰਜਾਬ ਵਿੱਚ ਹੀ ਆ ਜਿਹੜਾ ਲੋਕੀ ਆ ਅਫੇਅਰ ਅਫੂਰ ਨੂੰ ਸੀਰੀਅਸ ਲੈਂਦੇ ਆ, ਬਾਹਰ ਤੇ ਇੰਨਾ ਕੁ ਚੱਲਦਾ ਹੀ ਆ।
ਸੈਕੰਡਲੀ, ਮੈਂ ਡਰਿੰਕ ਵੀ ਕਰ ਲੈਂਦੀ ਹਾਂ।
ਅੱਛਾ, ਪੈਗ ਪੁੱਗ ਵੀ ਲਾ ਲੈਂਦੇ ਜੇ?
Of course.
ਚਲੋ ਕੋਈ ਗੱਲ ਨਹੀਂ, ਮੇਰੇ ਖਿਆਲ ਨਾਲ 90% ਕੁੜੀਆਂ ਤੇ ਪੀ ਪੂ ਲੈਂਦੀਆਂ ਹੋਣੀਆਂ ਕੈਨੇਡਾ 'ਚ, ਇਹ ਕਿਹੜੀ ਵੱਡੀ ਗੱਲ ਆ। ਮੈਨੂੰ ਕੋਈ ਇਸ਼ੂ ਨਹੀਂ ਆ, ਮੈਂ ਵੀ ਐਕਚੁਅਲੀ ਨਾ ਬਹੁਤ ਐਡਵਾਂਸ ਸੋਚ ਦਾ ਬੰਦਾ ਆ, ਇਦਾਂ ਦੀ ਕੋਈ ਗੱਲ ਨਹੀਂ ਆ।
ਬਾਕੀ ਲਾਸਟ ਐਂਡ ਫਾਈਨਲ ਇੱਕ ਗੱਲ ਹੋਰ ਹੈ, ਮੈਂ ਲੇਟ ਨਾਈਟ ਤੱਕ ਬਾਹਰ ਰਹਿੰਦੀ ਹਾਂ, ਪਬਸ ਵਗੈਰਾ ਮੈਂ ਬਹੁਤ ਪਸੰਦ ਕਰਦੀ ਹਾਂ।
ਅੱਛਾ, ਮਤਲਬ ਰਾਤ ਨੂੰ ਉਹ ਜਿਹੜਾ ਡਿਸਕੋ ਡਿਸਕੋ ਕਰਦੇ ਆ?
ਜੀ ਬਿਲਕੁਲ।
ਕੋਈ ਗੱਲ ਨਹੀਂ ਆ, ਆਪਾਂ ਨੂੰ ਕੋਈ ਇਸ਼ੂ ਨਹੀਂ ਆ, ਕਿਉਂਕਿ ਕੈਨੇਡਾ ਵਿੱਚ ਤੇ ਇਹ ਗੱਲਾਂ ਆਮ ਚੱਲਦੀਆਂ ਆ ਨਾ, ਆਪਾਂ ਨੂੰ ਕੋਈ ਇਸ਼ੂ ਨਹੀਂ ਆ। ਮੇਰੇ ਵੱਲੋਂ ਰਿਸ਼ਤੇ ਦੀ ਹਾਂ ਆ।
ਪਰ ਮੇਰੇ ਵੱਲੋਂ ਰਿਸ਼ਤੇ ਦੀ ਨਾ ਆ।
ਕਿਉਂ?
ਮੈਨੂੰ ਤੁਹਾਡੀ ਸਾਰੀ ਸੱਚਾਈ ਪਤਾ ਲੱਗ ਚੁੱਕੀ ਆ। ਤੁਸੀਂ ਮੇਰੇ ਵਿੱਚ ਬਿਲਕੁਲ ਵੀ ਇੰਟਰਸਟਿਡ ਨਹੀਂ ਹੈਗੇ। ਤੁਸੀਂ ਜਸਟ ਮੈਰਿਜ ਕਰਵਾ ਰਹੇ ਹੋ ਕੈਨੇਡਾ ਸੈਟਲ ਹੋਣ ਲਈ।
ਨਹੀਂ, ਇਹ ਤੁਹਾਨੂੰ ਕਿਹਨੇ ਕਹਿ ਤਾ?
ਜੇ ਤੁਸੀਂ ਇੰਨੀ ਐਡਵਾਂਸ ਸੋਚ ਵਾਲੇ ਹੋ, ਫਿਰ ਤੁਸੀਂ ਸੰਦੀਪ ਦੀਦੀ ਨੂੰ ਇੰਨੀ ਗੱਲ ਕਿਉਂ ਕਹੀ ਕਿ ਜੇ ਮੇਰਾ ਵਿਆਹ ਪੰਜਾਬ ਵਿੱਚ ਹੁੰਦਾ ਤਾਂ ਮੈਂ ਆਪਣੀ ਵਾਈਫ ਨੂੰ ਕਦੀ ਵੀ ਜੀਨ ਪਾਉਣ ਨਾ ਦਿੰਦਾ? ਕਿਹਾ ਸੀ ਨਾ ਤੁਸੀਂ ਇਹ?
ਮੈਂ ਤੇ ਆਂਟੀ ਜੀ ਨੂੰ ਪੰਜਾਬ ਦਾ ਮੁੰਡਾ ਇਸ ਲਈ ਲੱਭਣ ਲਈ ਕਿਹਾ ਸੀ ਕਿਉਂਕਿ ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਆ। ਪੰਜਾਬ ਦੇ ਲੋਕ ਸੱਚੇ ਸੁੱਚੇ ਨੇ। ਪਰ ਨਹੀਂ, ਪੰਜਾਬ ਹੁਣ ਬਹੁਤ ਬਦਲ ਗਿਆ ਆ। ਪੰਜਾਬ ਹੁਣ ਪਹਿਲੇ ਵਰਗਾ ਨਹੀਂ ਰਿਹਾ।
ਤੁਹਾਡੇ ਕਹਿਣ ਦਾ ਕੀ ਮਤਲਬ ਆ?
ਮਤਲਬ ਤੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਗਿਆ। ਪੰਜਾਬ ਦੇ ਲੋਕ ਬਾਹਰ ਜਾਣਾ ਚਾਹੁੰਦੇ ਨੇ, ਰਸਤਾ ਚਾਹੇ ਕੋਈ ਵੀ ਹੋਵੇ। ਸੱਚੀ ਦੱਸਿਓ, ਤੁਸੀਂ ਵੀ ਮੇਰੇ ਨਾਲ ਕੈਨੇਡਾ ਜਾਣ ਲਈ ਵਿਆਹ ਕਰਾਉਣ ਲਈ ਤਿਆਰ ਹੋਏ ਨਾ?
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ। ਮੈਂ ਭਲਾ ਕੈਨੇਡਾ ਜਾਣ ਲਈ ਵਿਆਹ ਕਿਉਂ ਕਰਾਉਣਾ ਆ? ਆਪਣਾ ਤਾਂ ਇੱਥੇ ਕੰਮ ਬਥੇਰਾ ਆ।
ਫਿਰ ਮੈਂ ਤੁਹਾਡੇ ਨਾਲ ਇੱਕੋ ਸ਼ਰਤ ਤੇ ਮੈਰਿਜ ਕਰਵਾਵਾਂਗੀ, ਜੇ ਤੁਸੀਂ ਆਫਟਰ ਮੈਰਿਜ ਪੰਜਾਬ ਹੀ ਸੈਟਲ ਹੋਵੋਗੇ। ਜੇ ਮਨਜ਼ੂਰ ਆ ਤੇ ਦੱਸ ਦਿਓ, ਨਹੀਂ ਮਨਜ਼ੂਰ ਤੇ ਤਾਂ ਵੀ ਦੱਸ ਦਿਓ।
ਯਾਰ, ਇਹ ਤੇ ਹੋਰ ਹੀ ਬਿਪਤਾ ਪੈ ਗਈ।